ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਨੂੰ ਤਾਂ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਨਾਨਖਟਾਈ, ਜੋ ਕਿ ਇੱਕਦਮ ਟੇਸਟੀ ਪਰਫੈਕਟ ਬਣੂਗੀ, ਬਿਨ ਕਿਸੇ ਬਟਰ ਤੋਂ, ਦੁੱਧ, ਦਹੀਂ, ਓਵਨ ਜਾਂ ਫਿਰ ਮਿੱਠੇ ਸੋਡੇ ਤੋਂ, ਚੌਲਾਂ ਦੇ ਆਟਾ, ਕੋਰਨਫਲਾਵਰ ਕੁਝ ਵੀ ਨਹੀਂ ਵਰਤਾਂਗੇ।
ਬਹੁਤ ਹੀ ਘੱਟ ਸਮਾਨ ਦੇ ਨਾਲ ਇਹਨੂੰ ਬਣਾਵਾਂਗੇ, ਜੋ ਕਿ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਆ। ਸਭ ਤੋਂ ਪਹਿਲਾਂ ਇੱਥੇ ਆਪਾਂ ਦੇਸੀ ਘਿਓ ਵਰਤਾਂਗੇ ਪੰਜਾਹ ਗ੍ਰਾਮ, ਦੋ ਚਮਚ ਦੇ ਤਕਰੀਬਨ ਦੇਸੀ ਘਿਓ ਆ। ਉਹਦੇ ਵਿੱਚ ਆਪਾਂ ਨੱਬੇ ਗ੍ਰਾਮ ਪੀਸੀ ਹੋਈ ਖੰਡ ਪਾਉਣੀ ਹੈ। ਜੇ ਤੁਹਾਡੇ ਕੋਲ ਪੀਸੀ ਹੋਈ ਖੰਡ ਨਹੀਂ ਹੈਗੀ ਤਾਂ ਤੁਸੀਂ ਨਾਰਮਲ ਖੰਡ ਨੂੰ ਮਿਕਸੀ 'ਚ ਪਾ ਕੇ ਪੀਸ ਲੈਣਾ ਹੈ ਅਤੇ ਇਹਨੂੰ ਜਿਹੜਾ ਹੈ ਪਾ ਕੇ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ ਇਸ ਤਰੀਕੇ ਨਾਲ। ਇਹ ਦੇਖੋ, ਆਪਾਂ ਇਹਨੂੰ ਥੋੜ੍ਹਾ ਟਾਈਮ ਵੀ ਇੱਦਾਂ ਹੀ ਮਿਲਾਵਾਂਗੇ, ਥੋੜ੍ਹਾ ਜਿਹਾ ਫੇਟਾਂਗੇ। ਜਦੋਂ ਇਹ ਇਸ ਤਰੀਕੇ ਦਾ ਹੋ ਗਿਆ, ਉਦੋਂ ਆਪਾਂ ਇਹਦੇ ਉੱਤੇ ਛੰਨੀ ਰੱਖਾਂਗੇ ਅਤੇ ਇਹਦੇ ਵਿੱਚ ਸੌ ਗ੍ਰਾਮ ਮੈਦਾ ਪਾਵਾਂਗੇ। ਵੈਸੇ ਤਾਂ ਤੁਸੀਂ ਇਹਨੂੰ ਆਟੇ ਨਾਲ ਵੀ ਬਣਾ ਸਕਦੇ ਆ, ਪਰ ਨਾਨਖਟਾਈ ਮੈਦੇ ਨਾਲ ਹੀ ਬਣਾਈ ਜਾਂਦੀ ਆ। ਅਤੇ ਦੋ ਚਮਚ ਇਹਦੇ ਵਿੱਚ ਬੇਸਣ ਪਾਉਣਾ ਹੈ ਅਤੇ ਦੋ ਚਮਚ ਹੀ ਸੂਜੀ ਪਾਉਣਾ ਹੈ। ਜੇ ਤੁਹਾਡੇ ਕੋਲ ਸੂਜੀ ਨਹੀਂ ਹੈਗੀ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਆ। ਸੂਜੀ ਦੇ ਨਾਲ ਥੋੜ੍ਹਾ ਜਿਹਾ ਖਸਤਾਪਨ ਆ ਜਾਂਦਾ, ਇਸ ਲਈ ਪਾਈ ਹੈ। ਅਤੇ ਨਾਲ ਹੀ ਇਲਾਇਚੀ ਪਾਊਡਰ ਪਾਇਆ। ਤੁਸੀਂ ਇਲਾਇਚੀ ਨੂੰ ਜਿਹੜਾ ਘਰੇ ਪੀਸ ਕੇ ਪਾ ਸਕਦੇ ਆ ਜਾਂ ਫਿਰ ਸਕਿੱਪ ਵੀ ਕਰ ਸਕਦੇ ਆ। ਅਤੇ ਫਿਰ ਇਹਦੇ ਵਿੱਚ ਅੱਧਾ ਚਮਚ ਬੇਕਿੰਗ ਪਾਊਡਰ ਪਾਇਆ ਆ। ਆਪਾਂ ਕੋਈ ਬੇਕਿੰਗ ਸੋਡਾ ਨਹੀਂ ਵਰਤ ਰਹੇ, ਬੇਕਿੰਗ ਪਾਊਡਰ ਪਾਉਣਾ ਹੈ, ਬੇਕਿੰਗ ਸੋਡਾ ਨਹੀਂ ਪਾਉਣਾ। ਅਤੇ ਇਹਨੂੰ ਚੰਗੀ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਦੇਖੋ ਇਸ ਤਰੀਕੇ ਦਾ ਹੋ ਜਾਣਾ। ਇਹ ਦੇਖੋ, ਇੱਦਾਂ ਭੁਰਭੁਰਾ ਜਿਹਾ ਹੀ ਰਹਿਣਾ ਇਹ। ਇਹਦੇ ਵਿੱਚ ਨਾ ਹੀ ਦੁੱਧ, ਨਾ ਹੀ ਪਾਣੀ, ਦਹੀਂ ਕੁਛ ਨਹੀਂ ਲੱਗਦਾ ਹੈਗਾ। ਅਤੇ ਹੁਣ ਆਪਾਂ ਇੱਥੇ ਇੱਕ ਕੋਈ ਚਮਚ ਲੈ ਲੈਣਾ ਹੈ। ਜੇ ਤੁਹਾਡੇ ਕੋਲ ਇੱਦਾਂ ਦਾ ਚਮਚ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਹੱਥ ਦੇ ਨਾਲ ਵੀ ਬਣਾ ਸਕਦੇ ਆ। ਮੈਂ ਇਹਦੇ ਵਿੱਚ ਬਣਾ ਰਹੀ ਹਾਂ ਤਾਂ ਜੋ ਵਧੀਆ ਸ਼ੇਪ ਆਏ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਇੱਕ ਬਟਰ ਪੇਪਰ 'ਤੇ ਰੱਖ ਲੈਣਾ ਆ। ਇਹ ਦੇਖੋ, ਬਟਰ ਪੇਪਰ ਨਾਲ ਚਿਪਕਦਾ ਨਹੀਂ ਹੈਗਾ, ਨਹੀਂ ਤਾਂ ਤੁਸੀਂ ਜਿਹੜਾ ਆ ਦੇਸੀ ਘਿਓ ਵੀ ਨੀਚੇ ਅਪਲਾਈ ਕਰ ਸਕਦੇ ਆ। ਅਤੇ ਇਹਨੂੰ ਓਵਨ ਦੇ ਵਿੱਚ ਪੰਦਰਾਂ ਤੋਂ ਵੀਹ ਮਿੰਟ ਲਈ ਬੇਕ ਕਰਨਾ ਹੈ ਅਤੇ ਇਹ ਗੈਸ ਦੇ ਉੱਤੇ, ਘੱਟ ਗੈਸ 'ਤੇ ਆਪਾਂ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਬੇਕ ਕਰਨਾ। ਬਾਕੀ ਤੁਸੀਂ ਚੈੱਕ ਕਰ ਲੈਣਾ, ਓਵਨ ਓਵਨ 'ਤੇ ਡਿਪੈਂਡ ਕਰਦਾ ਹੈ। ਅਤੇ ਆਪਣੀ ਬਹੁਤ ਹੀ ਟੇਸਟੀ ਨਾਨਖਟਾਈ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।